ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਤੁਹਾਡੇ ਨਾਲ ਇੱਕ ਜ਼ਰੂਰੀ ਜਾਣਕਾਰੀ ਸਾਂਝੀ ਕਰਨੀ ਹੈ ਫੇਸਬੁੱਕ ਸੰਬੰਧਿਤ। ਕਈ ਵਾਰੀ ਆਪਾਂ ਫੇਸਬੁੱਕ ਦੇ ਉੱਤੇ ਨਾ ਗਲਤ ਕੰਟੈਂਟ ਅਪਲੋਡ ਕਰ ਦਿੰਦੇ ਆ, ਜਿਹਦੇ ਕਰਕੇ ਫੇਸਬੁੱਕ ਸਾਡੀ ਜਿਹੜੀ ਇਨਕਮ ਆ ਉਹ ਰੋਕ ਦਿੰਦੀ ਆ, ਮਤਲਬ ਕਿ ਆਪਣਾ ਪੇਜ ਜਿਹੜਾ ਹੈ ਕਿ ਮੋਨੋਟਾਈਜੇਸ਼ਨ ਰਿਸਟ੍ਰਿਕਟਡ ਹੋ ਜਾਂਦਾ ਹੈ। ਪਰ ਘਬਰਾਉਣ ਦੀ ਕੋਈ ਗੱਲ ਨਹੀਂ, ਆਪਾਂ ਤੁਹਾਨੂੰ ਇੱਕ ਸੌਖਾ ਤਰੀਕਾ ਦੱਸਾਂਗੇ। ਜੇਕਰ ਤੁਹਾਡਾ ਫੇਸਬੁੱਕ ਦਾ ਪੇਜ ਇੱਦਾਂ ਰੈੱਡ ਹੋ ਗਿਆ, ਮੋਨੋਟਾਈਜੇਸ਼ਨ ਰਿਸਟ੍ਰਿਕਟਡ ਹੋ ਗਈ ਹੈ, ਕਰਨਾ ਕੀ ਹੈ ਤੁਸੀਂ ਨੇ? ਪਹਿਲਾਂ ਹੈਲਪ ਐਂਡ ਸਪੋਰਟਸ ਦੇ ਵਿੱਚ ਚੱਲ ਜਾਣਾ ਹੈ, your alert ਵਗੈਰਾ ਚੈੱਕ ਕਰਨਾ ਹੈ, ਜਿੰਨੇ ਵੀ ਅਲਰਟ ਆਏ ਹੋਣਗੇ ਤੇ ਡਿਲੀਟ ਕਰ ਦੇਣਾ। ਇਸ ਤਰ੍ਹਾਂ ਤੁਸੀਂ ਇਸ ਨੂੰ ਓਪਨ ਕਰ ਲੈਣਾ, ਸੀ ਡਿਟੇਲ ਦੇ ਵਿੱਚ ਚੱਲ ਜਾਣਾ। ਸੀ ਡਿਟੇਲ ਜਾਣ ਤੋਂ ਬਾਅਦ ਤੁਸੀਂ ਇਸ ਨੂੰ ਕੰਟੀਨਿਊ ਕਰ ਦਿਓ। ਕੰਟੀਨਿਊ ਕਰਨ ਤੋਂ ਬਾਅਦ ਫਿਰ ਤੁਸੀਂ ਦੁਬਾਰਾ ਫਿਰ ਕੰਟੀਨਿਊ ਕਰੋ। ਕੰਟੀਨਿਊ ਕਰਕੇ ਥੱਲੇ ਤਿੰਨ ਆਪਸ਼ਨ ਆ ਜਾਣਗੀਆਂ। ਤੁਸੀਂ ਬਿਨਾਂ ਸੋਚੇ ਸਮਝੇ ਵੀਡੀਓ ਨੂੰ ਰਿਮੂਵ ਕਰ ਦਿਓ। ਰਿਮੂਵ ਕਰਨ ਤੋਂ ਬਾਅਦ ਤੁਸੀਂ ਵਾਪਸ ਆ ਜਾਓ, ਕਲੋਜ਼ ਕਰ ਦਿਓ, ਵਾਪਸ ਆ ਜਾਓ। ਉਸ ਤੋਂ ਬਾਅਦ ਤੁਸੀਂ ਦੇਖੋਗੇ ਕਿ ਤੁਹਾਡੀ ਜਿਹੜੀ ਵੀਡੀਓ ਦੀ ਜਿਹੜੀ ਮੋਨੋਟਾਈਜੇਸ਼ਨ ਹੈ ਬੰਦ ਹੈ। ਉਸ ਤੋਂ ਬਾਅਦ ਤੁਸੀਂ ਕਰਨਾ ਕੀ ਹੈ? ਸੀ ਡਿਟੇਲ 'ਚ ਚੱਲ ਜਾਣਾ, ਪਾਰਟਨਰ ਮੋਨੋਟਾਈਜੇਸ਼ਨ ਪਾਲਿਸੀ ਨੂੰ ਕਲਿੱਕ ਕਰਨਾ। ਕਲਿੱਕ ਕਰਨ ਤੋਂ ਬਾਅਦ ਤੁਸੀਂ ਇੱਥੇ ਇੱਕ ਸਬਮਿਟ ਅਪੀਲ ਦਾ ਆਪਸ਼ਨ ਹੋਊਗਾ, ਫੇਸਬੁੱਕ ਨੂੰ ਆਪਾਂ ਕਿਵੇਂ ਅਪੀਲ ਕਰ ਸਕਦੇ ਹਾਂ, ਇੱਥੇ ਕਲਿੱਕ ਕਰ ਦੇਣਾ। ਕਲਿੱਕ ਕਰਨ ਤੋਂ ਬਾਅਦ ਥੱਲੇ ਫਾਰਮ ਖੁੱਲ੍ਹ ਜੂਗਾ, ਦੇਖ ਸਕਦੇ ਹੋ ਤੁਸੀਂ। ਥੱਲੇ ਜਾ ਕੇ ਦਿਸ ਫਾਰਮ ਆਏਗਾ, ਅਪੀਲ ਬਾਏ ਦਿਸ ਫਾਰਮ, ਇੱਥੇ ਜਾ ਕੇ ਤੁਸੀਂ ਕਲਿੱਕ ਕਰ ਦੇਣਾ। ਕਲਿੱਕ ਕਰਨ ਤੋਂ ਬਾਅਦ ਇੱਥੇ ਦੋ ਤਰ੍ਹਾਂ ਦੇ ਜਿਹੜੀਆਂ ਪਾਲਿਸੀ ਇਸ਼ੂ ਨੇ, ਕੰਟੈਂਟ ਔਰ ਪਾਰਟਨਰ। ਜਿਹੜੀ ਪਾਲਿਸੀ ਇਸ਼ੂ ਉੱਤੇ ਤੁਸੀਂ ਕਲਿੱਕ ਕਰ ਲੈਣਾ। ਜੇ ਪਾਰਟਨਰ ਮੋਨੋਟਾਈਜੇਸ਼ਨ ਪਾਲਿਸੀ ਇਸ਼ੂ ਹੈ ਤਾਂ ਪਾਰਟਨਰ ਤੇ ਕਲਿੱਕ ਕਰ ਦੇਣਾ, ਜੇ ਕੰਟੈਂਟ ਦਾ ਤਾਂ ਕੰਟੈਂਟ ਤੇ ਕਲਿੱਕ ਕਰ ਦੇਣਾ। ਇਸ ਤਰ੍ਹਾਂ ਹੀ ਤੁਸੀਂ ਫੇਸਬੁੱਕ ਜਿਹੜਾ ਪੇਜ ਹੈ ਤੁਹਾਡਾ, ਉਹਦਾ ਲਿੰਕ ਕਾਪੀ ਕਰਕੇ ਇੱਥੇ ਪੇਸਟ ਕਰ ਦੇਣਾ। ਇਸ ਤੋਂ ਥੱਲੇ ਜਿਹੜੀ ਵੀਡੀਓ ਤੁਹਾਡੀਆਂ ਫੇਸਬੁੱਕ ਦੇ ਉੱਤੇ ਅਪਲੋਡ ਨੇ, ਉਹਦਾ ਕਾਪੀ ਲਿੰਕ ਕਰਕੇ ਇੱਥੇ ਪੇਸਟ ਕਰ ਦੇਣਾ। ਸਿੰਪਲ ਤੁਸੀਂ ਇਸ ਨੂੰ ਸੈਂਡ ਕਰ ਦੇਣਾ। ਸੈਂਡ ਕਰਨ ਤੋਂ ਬਾਅਦ ਇਹ ਤੁਹਾਡੀ ਜਿਹੜੀ ਅਪੀਲ ਹੈ ਉਹ ਤੁਹਾਡੀ ਫੇਸਬੁੱਕ ਟੀਮ ਕੋਲ ਚੱਲ ਜੂਗੀ। ਉਸ ਤੋਂ ਬਾਅਦ ਉਹ ਰਿਵਿਊ ਕਰਨਗੇ, ਦੋ ਜਾਂ ਤਿੰਨ ਦਿਨਾਂ ਦੇ ਵਿੱਚ ਤੁਹਾਡਾ ਜਿਹੜਾ ਪੇਜ ਹੈ ਉਹ ਬਿਲਕੁਲ ਠੀਕ ਹੋ ਜਾਊਗਾ। ਸਕਦੇ ਤੁਹਾਡਾ ਜਿਹੜਾ ਪੇਜ ਹੈ, ਜਿਹੜਾ ਪੇਜ ਹੈਲਥ ਹੈ, ਪੇਜ ਸਟੇਟਸ ਹੈ, ਬਿਲਕੁਲ ਗ੍ਰੀਨ ਹੈ, ਨੋ ਵਾਇਲੇਸ਼ਨ। ਐਦਾਂ ਤੁਸੀਂ ਆਪਣੇ ਪੇਜ ਨੂੰ ਤੁਸੀਂ ਠੀਕ ਕਰ ਸਕਦੇ ਹੋ। ਮੇਰੇ ਵੱਲੋਂ ਜੇ ਦਿੱਤੀ ਗਈ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਤੁਹਾਡੇ ਨਾਲ ਇੱਕ ਜ਼ਰੂਰੀ ਜਾਣਕਾਰੀ ਸਾਂਝੀ ਕਰਨੀ ਹੈ ਫੇਸਬੁੱਕ ਸੰਬੰਧਿਤ। ਕਈ ਵਾਰੀ ਆਪਾਂ ਫੇਸਬੁੱਕ ਦੇ ਉੱਤੇ ਨਾ ਗਲਤ ਕੰਟੈਂਟ ਅਪਲੋਡ ਕਰ ਦਿੰਦੇ ਆ, ਜਿਹਦੇ ਕਰਕੇ ਫੇਸਬੁੱਕ ਸਾਡੀ ਜਿਹੜੀ ਇਨਕਮ ਆ ਉਹ ਰੋਕ ਦਿੰਦੀ ਆ, ਮਤਲਬ ਕਿ ਆਪਣਾ ਪੇਜ ਜਿਹੜਾ ਹੈ ਕਿ ਮੋਨੋਟਾਈਜੇਸ਼ਨ ਰਿਸਟ੍ਰਿਕਟਡ ਹੋ ਜਾਂਦਾ ਹੈ। ਪਰ ਘਬਰਾਉਣ ਦੀ ਕੋਈ ਗੱਲ ਨਹੀਂ, ਆਪਾਂ ਤੁਹਾਨੂੰ ਇੱਕ ਸੌਖਾ ਤਰੀਕਾ ਦੱਸਾਂਗੇ। ਜੇਕਰ ਤੁਹਾਡਾ ਫੇਸਬੁੱਕ ਦਾ ਪੇਜ ਇੱਦਾਂ ਰੈੱਡ ਹੋ ਗਿਆ, ਮੋਨੋਟਾਈਜੇਸ਼ਨ ਰਿਸਟ੍ਰਿਕਟਡ ਹੋ ਗਈ ਹੈ, ਕਰਨਾ ਕੀ ਹੈ ਤੁਸੀਂ ਨੇ? ਪਹਿਲਾਂ ਹੈਲਪ ਐਂਡ ਸਪੋਰਟਸ ਦੇ ਵਿੱਚ ਚੱਲ ਜਾਣਾ ਹੈ, your alert ਵਗੈਰਾ ਚੈੱਕ ਕਰਨਾ ਹੈ, ਜਿੰਨੇ ਵੀ ਅਲਰਟ ਆਏ ਹੋਣਗੇ ਤੇ ਡਿਲੀਟ ਕਰ ਦੇਣਾ। ਇਸ ਤਰ੍ਹਾਂ ਤੁਸੀਂ ਇਸ ਨੂੰ ਓਪਨ ਕਰ ਲੈਣਾ, ਸੀ ਡਿਟੇਲ ਦੇ ਵਿੱਚ ਚੱਲ ਜਾਣਾ। ਸੀ ਡਿਟੇਲ ਜਾਣ ਤੋਂ ਬਾਅਦ ਤੁਸੀਂ ਇਸ ਨੂੰ ਕੰਟੀਨਿਊ ਕਰ ਦਿਓ। ਕੰਟੀਨਿਊ ਕਰਨ ਤੋਂ ਬਾਅਦ ਫਿਰ ਤੁਸੀਂ ਦੁਬਾਰਾ ਫਿਰ ਕੰਟੀਨਿਊ ਕਰੋ। ਕੰਟੀਨਿਊ ਕਰਕੇ ਥੱਲੇ ਤਿੰਨ ਆਪਸ਼ਨ ਆ ਜਾਣਗੀਆਂ। ਤੁਸੀਂ ਬਿਨਾਂ ਸੋਚੇ ਸਮਝੇ ਵੀਡੀਓ ਨੂੰ ਰਿਮੂਵ ਕਰ ਦਿਓ। ਰਿਮੂਵ ਕਰਨ ਤੋਂ ਬਾਅਦ ਤੁਸੀਂ ਵਾਪਸ ਆ ਜਾਓ, ਕਲੋਜ਼ ਕਰ ਦਿਓ, ਵਾਪਸ ਆ ਜਾਓ।
ਉਸ ਤੋਂ ਬਾਅਦ ਤੁਸੀਂ ਦੇਖੋਗੇ ਕਿ ਤੁਹਾਡੀ ਜਿਹੜੀ ਵੀਡੀਓ ਦੀ ਜਿਹੜੀ ਮੋਨੋਟਾਈਜੇਸ਼ਨ ਹੈ ਬੰਦ ਹੈ। ਉਸ ਤੋਂ ਬਾਅਦ ਤੁਸੀਂ ਕਰਨਾ ਕੀ ਹੈ, ਸੀ ਡਿਟੇਲ 'ਚ ਚੱਲ ਜਾਣਾ, ਪਾਰਟਨਰ ਮੋਨੋਟਾਈਜੇਸ਼ਨ ਪਾਲਿਸੀ ਨੂੰ ਕਲਿੱਕ ਕਰਨਾ। ਕਲਿੱਕ ਕਰਨ ਤੋਂ ਬਾਅਦ ਤੁਸੀਂ ਇੱਥੇ ਇੱਕ ਸਬਮਿਟ ਅਪੀਲ ਦਾ ਆਪਸ਼ਨ ਹੋਊਗਾ, ਫੇਸਬੁੱਕ ਨੂੰ ਆਪਾਂ ਕਿਵੇਂ ਅਪੀਲ ਕਰ ਸਕਦੇ ਹਾਂ, ਇੱਥੇ ਕਲਿੱਕ ਕਰ ਦੇਣਾ। ਕਲਿੱਕ ਕਰਨ ਤੋਂ ਬਾਅਦ ਥੱਲੇ ਫਾਰਮ ਖੁੱਲ੍ਹ ਜੂਗਾ। ਦੇਖ ਸਕਦੇ ਹੋ ਤੁਸੀਂ, ਥੱਲੇ ਜਾ ਕੇ ਦਿਸ ਫਾਰਮ ਆਏਗਾ, ਅਪੀਲ ਬਾਏ ਦਿਸ ਫਾਰਮ, ਇੱਥੇ ਜਾ ਕੇ ਤੁਸੀਂ ਕਲਿੱਕ ਕਰ ਦੇਣਾ। ਕਲਿੱਕ ਕਰਨ ਤੋਂ ਬਾਅਦ ਇੱਥੇ ਦੋ ਤਰ੍ਹਾਂ ਦੇ ਜਿਹੜੀਆਂ ਪਾਲਿਸੀ ਇਸ਼ੂ ਨੇ, ਕੰਟੈਂਟ ਔਰ ਪਾਰਟਨਰ। ਜਿਹੜੀ ਪਾਲਿਸੀ ਇਸ਼ੂ ਉੱਤੇ ਤੁਸੀਂ ਕਲਿੱਕ ਕਰ ਲੈਣਾ। ਜੇ ਪਾਰਟਨਰ ਮੋਨੋਟਾਈਜੇਸ਼ਨ ਪਾਲਿਸੀ ਇਸ਼ੂ ਹੈ ਤਾਂ ਪਾਰਟਨਰ ਤੇ ਕਲਿੱਕ ਕਰ ਦੇਣਾ, ਜੇ ਕੰਟੈਂਟ ਦਾ ਤਾਂ ਕੰਟੈਂਟ ਤੇ ਕਲਿੱਕ ਕਰ ਦੇਣਾ। ਇਸ ਤਰ੍ਹਾਂ ਹੀ ਤੁਸੀਂ ਫੇਸਬੁੱਕ ਜਿਹੜਾ ਪੇਜ ਹੈ ਤੁਹਾਡਾ, ਉਹਦਾ ਲਿੰਕ ਕਾਪੀ ਕਰਕੇ ਇੱਥੇ ਪੇਸਟ ਕਰ ਦੇਣਾ। ਇਸ ਤੋਂ ਥੱਲੇ ਜਿਹੜੀ ਵੀਡੀਓ ਤੁਹਾਡੀਆਂ ਫੇਸਬੁੱਕ ਦੇ ਉੱਤੇ ਅਪਲੋਡ ਨੇ, ਉਹਦਾ ਕਾਪੀ ਲਿੰਕ ਕਰਕੇ ਇੱਥੇ ਪੇਸਟ ਕਰ ਦੇਣਾ। ਸਿੰਪਲ ਤੁਸੀਂ ਇਸ ਨੂੰ ਸੈਂਡ ਕਰ ਦੇਣਾ। ਸੈਂਡ ਕਰਨ ਤੋਂ ਬਾਅਦ ਇਹ ਤੁਹਾਡੀ ਜਿਹੜੀ ਅਪੀਲ ਹੈ ਉਹ ਤੁਹਾਡੀ ਫੇਸਬੁੱਕ ਟੀਮ ਕੋਲ ਚੱਲ ਜੂਗੀ। ਉਸ ਤੋਂ ਬਾਅਦ ਉਹ ਰਿਵਿਊ ਕਰਨਗੇ, ਦੋ ਜਾਂ ਤਿੰਨ ਦਿਨਾਂ ਦੇ ਵਿੱਚ ਤੁਹਾਡਾ ਜਿਹੜਾ ਪੇਜ ਹੈ ਉਹ ਬਿਲਕੁਲ ਠੀਕ ਹੋ ਜਾਊਗਾ। ਸਕਦੇ ਤੁਹਾਡਾ ਜਿਹੜਾ ਪੇਜ ਹੈ, ਜਿਹੜਾ ਪੇਜ ਹੈਲਥ ਹੈ, ਪੇਜ ਸਟੇਟਸ ਹੈ, ਬਿਲਕੁਲ ਗ੍ਰੀਨ ਹੈ, ਨੋ ਵਾਇਲੇਸ਼ਨ। ਐਦਾਂ ਤੁਸੀਂ ਆਪਣੇ ਪੇਜ ਨੂੰ ਤੁਸੀਂ ਠੀਕ ਕਰ ਸਕਦੇ ਹੋ।
ਮੇਰੇ ਵੱਲੋਂ ਜੇ ਦਿੱਤੀ ਗਈ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਤੁਹਾਡੇ ਨਾਲ ਇੱਕ ਜ਼ਰੂਰੀ ਜਾਣਕਾਰੀ ਸਾਂਝੀ ਕਰਨੀ ਹੈ ਫੇਸਬੁੱਕ ਸੰਬੰਧਿਤ। ਕਈ ਵਾਰੀ ਆਪਾਂ ਫੇਸਬੁੱਕ ਦੇ ਉੱਤੇ ਨਾ ਗਲਤ ਕੰਟੈਂਟ ਅਪਲੋਡ ਕਰ ਦਿੰਦੇ ਆ, ਜਿਹਦੇ ਕਰਕੇ ਫੇਸਬੁੱਕ ਸਾਡੀ ਜਿਹੜੀ ਇਨਕਮ ਆ ਉਹ ਰੋਕ ਦਿੰਦੀ ਆ, ਮਤਲਬ ਕਿ ਆਪਣਾ ਪੇਜ ਜਿਹੜਾ ਹੈ ਕਿ ਮੋਨੋਟਾਈਜੇਸ਼ਨ ਰਿਸਟ੍ਰਿਕਟਡ ਹੋ ਜਾਂਦਾ ਹੈ। ਪਰ ਘਬਰਾਉਣ ਦੀ ਕੋਈ ਗੱਲ ਨਹੀਂ, ਆਪਾਂ ਤੁਹਾਨੂੰ ਇੱਕ ਸੌਖਾ ਤਰੀਕਾ ਦੱਸਾਂਗੇ।
ਜੇਕਰ ਤੁਹਾਡਾ ਫੇਸਬੁੱਕ ਦਾ ਪੇਜ ਇੱਦਾਂ ਰੈੱਡ ਹੋ ਗਿਆ, ਮੋਨੋਟਾਈਜੇਸ਼ਨ ਰਿਸਟ੍ਰਿਕਟਡ ਹੋ ਗਈ ਹੈ, ਕਰਨਾ ਕੀ ਹੈ ਤੁਸੀਂ ਨੇ ਪਹਿਲਾਂ ਹੈਲਪ ਐਂਡ ਸਪੋਰਟਸ ਦੇ ਵਿੱਚ ਚੱਲ ਜਾਣਾ ਹੈ, your alert ਵਗੈਰਾ ਚੈੱਕ ਕਰਨਾ ਹੈ, ਜਿੰਨੇ ਵੀ ਅਲਰਟ ਆਏ ਹੋਣਗੇ ਤੇ ਡਿਲੀਟ ਕਰ ਦੇਣਾ। ਇਸ ਤਰ੍ਹਾਂ ਤੁਸੀਂ ਇਸ ਨੂੰ ਓਪਨ ਕਰ ਲੈਣਾ, ਸੀ ਡਿਟੇਲ ਦੇ ਵਿੱਚ ਚੱਲ ਜਾਣਾ। ਸੀ ਡਿਟੇਲ ਜਾਣ ਤੋਂ ਬਾਅਦ ਤੁਸੀਂ ਇਸ ਨੂੰ ਕੰਟੀਨਿਊ ਕਰ ਦਿਓ। ਕੰਟੀਨਿਊ ਕਰਨ ਤੋਂ ਬਾਅਦ ਫਿਰ ਤੁਸੀਂ ਦੁਬਾਰਾ ਫਿਰ ਕੰਟੀਨਿਊ ਕਰੋ। ਕੰਟੀਨਿਊ ਕਰਕੇ ਥੱਲੇ ਤਿੰਨ ਆਪਸ਼ਨ ਆ ਜਾਣਗੀਆਂ, ਤੁਸੀਂ ਬਿਨਾਂ ਸੋਚੇ ਸਮਝੇ ਵੀਡੀਓ ਨੂੰ ਰਿਮੂਵ ਕਰ ਦਿਓ। ਰਿਮੂਵ ਕਰਨ ਤੋਂ ਬਾਅਦ ਤੁਸੀਂ ਵਾਪਸ ਆ ਜਾਓ, ਕਲੋਜ਼ ਕਰ ਦਿਓ, ਵਾਪਸ ਆ ਜਾਓ। ਉਸ ਤੋਂ ਬਾਅਦ ਤੁਸੀਂ ਦੇਖੋਗੇ ਕਿ ਤੁਹਾਡੀ ਜਿਹੜੀ ਵੀਡੀਓ ਦੀ ਜਿਹੜੀ ਮੋਨੋਟਾਈਜੇਸ਼ਨ ਹੈ ਬੰਦ ਹੈ। ਉਸ ਤੋਂ ਬਾਅਦ ਤੁਸੀਂ ਕਰਨਾ ਕੀ ਹੈ, ਸੀ ਡਿਟੇਲ 'ਚ ਚੱਲ ਜਾਣਾ, ਪਾਰਟਨਰ ਮੋਨੋਟਾਈਜੇਸ਼ਨ ਪਾਲਿਸੀ ਨੂੰ ਕਲਿੱਕ ਕਰਨਾ। ਕਲਿੱਕ ਕਰਨ ਤੋਂ ਬਾਅਦ ਤੁਸੀਂ ਇੱਥੇ ਇੱਕ ਸਬਮਿਟ ਅਪੀਲ ਦਾ ਆਪਸ਼ਨ ਹੋਊਗਾ, ਫੇਸਬੁੱਕ ਨੂੰ ਆਪਾਂ ਕਿਵੇਂ ਅਪੀਲ ਕਰ ਸਕਦੇ ਹਾਂ, ਇੱਥੇ ਕਲਿੱਕ ਕਰ ਦੇਣਾ। ਕਲਿੱਕ ਕਰਨ ਤੋਂ ਬਾਅਦ ਥੱਲੇ ਫਾਰਮ ਖੁੱਲ੍ਹ ਜੂਗਾ। ਦੇਖ ਸਕਦੇ ਹੋ ਤੁਸੀਂ, ਥੱਲੇ ਜਾ ਕੇ ਦਿਸ ਫਾਰਮ ਆਏਗਾ, ਅਪੀਲ ਬਾਏ ਦਿਸ ਫਾਰਮ, ਇੱਥੇ ਜਾ ਕੇ ਤੁਸੀਂ ਕਲਿੱਕ ਕਰ ਦੇਣਾ। ਕਲਿੱਕ ਕਰਨ ਤੋਂ ਬਾਅਦ ਇੱਥੇ ਦੋ ਤਰ੍ਹਾਂ ਦੇ ਜਿਹੜੀਆਂ ਪਾਲਿਸੀ ਇਸ਼ੂ ਨੇ, ਕੰਟੈਂਟ ਔਰ ਪਾਰਟਨਰ। ਜਿਹੜੀ ਪਾਲਿਸੀ ਇਸ਼ੂ ਉੱਤੇ ਤੁਸੀਂ ਕਲਿੱਕ ਕਰ ਲੈਣਾ। ਜੇ ਪਾਰਟਨਰ ਮੋਨੋਟਾਈਜੇਸ਼ਨ ਪਾਲਿਸੀ ਇਸ਼ੂ ਹੈ ਤਾਂ ਪਾਰਟਨਰ ਤੇ ਕਲਿੱਕ ਕਰ ਦੇਣਾ, ਜੇ ਕੰਟੈਂਟ ਦਾ ਤਾਂ ਕੰਟੈਂਟ ਤੇ ਕਲਿੱਕ ਕਰ ਦੇਣਾ। ਇਸ ਤਰ੍ਹਾਂ ਹੀ ਤੁਸੀਂ ਫੇਸਬੁੱਕ ਜਿਹੜਾ ਪੇਜ ਹੈ ਤੁਹਾਡਾ, ਉਹਦਾ ਲਿੰਕ ਕਾਪੀ ਕਰਕੇ ਇੱਥੇ ਪੇਸਟ ਕਰ ਦੇਣਾ। ਇਸ ਤੋਂ ਥੱਲੇ ਜਿਹੜੀ ਵੀਡੀਓ ਤੁਹਾਡੀਆਂ ਫੇਸਬੁੱਕ ਦੇ ਉੱਤੇ ਅਪਲੋਡ ਨੇ, ਉਹਦਾ ਕਾਪੀ ਲਿੰਕ ਕਰਕੇ ਇੱਥੇ ਪੇਸਟ ਕਰ ਦੇਣਾ। ਸਿੰਪਲ ਤੁਸੀਂ ਇਸ ਨੂੰ ਸੈਂਡ ਕਰ ਦੇਣਾ। ਸੈਂਡ ਕਰਨ ਤੋਂ ਬਾਅਦ ਇਹ ਤੁਹਾਡੀ ਜਿਹੜੀ ਅਪੀਲ ਹੈ, ਉਹ ਤੁਹਾਡੀ ਫੇਸਬੁੱਕ ਟੀਮ ਕੋਲ ਚੱਲ ਜੂਗੀ। ਉਸ ਤੋਂ ਬਾਅਦ ਉਹ ਰਿਵਿਊ ਕਰਨਗੇ, ਦੋ ਜਾਂ ਤਿੰਨ ਦਿਨਾਂ ਦੇ ਵਿੱਚ ਤੁਹਾਡਾ ਜਿਹੜਾ ਪੇਜ ਹੈ ਉਹ ਬਿਲਕੁਲ ਠੀਕ ਹੋ ਜਾਊਗਾ। ਸਕਦੇ ਤੁਹਾਡਾ ਜਿਹੜਾ ਪੇਜ ਹੈ, ਜਿਹੜਾ ਪੇਜ ਹੈਲਥ ਹੈ, ਪੇਜ ਸਟੇਟਸ ਹੈ, ਬਿਲਕੁਲ ਗ੍ਰੀਨ ਹੈ, ਨੋ ਵਾਇਲੇਸ਼ਨ। ਐਦਾਂ ਤੁਸੀਂ ਆਪਣੇ ਪੇਜ ਨੂੰ ਤੁਸੀਂ ਠੀਕ ਕਰ ਸਕਦੇ ਹੋ।
ਮੇਰੇ ਵੱਲੋਂ ਜੇ ਦਿੱਤੀ ਗਈ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਤੁਹਾਡੇ ਨਾਲ ਇੱਕ ਜ਼ਰੂਰੀ ਜਾਣਕਾਰੀ ਸਾਂਝੀ ਕਰਨੀ ਹੈ ਫੇਸਬੁੱਕ ਸੰਬੰਧਿਤ। ਕਈ ਵਾਰੀ ਆਪਾਂ ਫੇਸਬੁੱਕ ਦੇ ਉੱਤੇ ਨਾ ਗਲਤ ਕੰਟੈਂਟ ਅਪਲੋਡ ਕਰ ਦਿੰਦੇ ਆ, ਜਿਹਦੇ ਕਰਕੇ ਫੇਸਬੁੱਕ ਸਾਡੀ ਜਿਹੜੀ ਇਨਕਮ ਆ ਉਹ ਰੋਕ ਦਿੰਦੀ ਆ, ਮਤਲਬ ਕਿ ਆਪਣਾ ਪੇਜ ਜਿਹੜਾ ਹੈ ਕਿ ਮੋਨੋਟਾਈਜੇਸ਼ਨ ਰਿਸਟ੍ਰਿਕਟਡ ਹੋ ਜਾਂਦਾ। ਪਰ ਘਬਰਾਉਣ ਦੀ ਕੋਈ ਗੱਲ ਨਹੀਂ, ਆਪਾਂ ਤੁਹਾਨੂੰ ਇੱਕ ਸੌਖਾ ਤਰੀਕਾ ਦੱਸਾਂਗੇ।
ਜੇਕਰ ਤੁਹਾਡਾ ਫੇਸਬੁੱਕ ਦਾ ਪੇਜ ਇੱਦਾਂ ਰੈੱਡ ਹੋ ਗਿਆ, ਮੋਨੋਟਾਈਜੇਸ਼ਨ ਰਿਸਟ੍ਰਿਕਟਡ ਹੋ ਗਈ ਹੈ, ਕਰਨਾ ਕੀ ਹੈ ਤੁਸੀਂ ਨੇ? ਪਹਿਲਾਂ ਹੈਲਪ ਐਂਡ ਸਪੋਰਟਸ ਦੇ ਵਿੱਚ ਚੱਲ ਜਾਣਾ ਹੈ, your alert ਵਗੈਰਾ ਚੈੱਕ ਕਰਨਾ ਹੈ, ਜਿੰਨੇ ਵੀ ਅਲਰਟ ਆਏ ਹੋਣਗੇ ਤੇ ਡਿਲੀਟ ਕਰ ਦੇਣਾ। ਇਸ ਤਰ੍ਹਾਂ ਤੁਸੀਂ ਇਸ ਨੂੰ ਓਪਨ ਕਰ ਲੈਣਾ, ਸੀ ਡਿਟੇਲ ਦੇ ਵਿੱਚ ਚੱਲ ਜਾਣਾ। ਸੀ ਡਿਟੇਲ ਜਾਣ ਤੋਂ ਬਾਅਦ ਤੁਸੀਂ ਇਸ ਨੂੰ ਕੰਟੀਨਿਊ ਕਰ ਦਿਓ। ਕੰਟੀਨਿਊ ਕਰਨ ਤੋਂ ਬਾਅਦ ਫਿਰ ਤੁਸੀਂ ਦੁਬਾਰਾ ਫਿਰ ਕੰਟੀਨਿਊ ਕਰੋ। ਕੰਟੀਨਿਊ ਕਰਕੇ ਥੱਲੇ ਤਿੰਨ ਆਪਸ਼ਨ ਆ ਜਾਣਗੀਆਂ। ਤੁਸੀਂ ਬਿਨਾਂ ਸੋਚੇ ਸਮਝੇ ਵੀਡੀਓ ਨੂੰ ਰਿਮੂਵ ਕਰ ਦਿਓ। ਰਿਮੂਵ ਕਰਨ ਤੋਂ ਬਾਅਦ ਤੁਸੀਂ ਵਾਪਸ ਆ ਜਾਓ, ਕਲੋਜ਼ ਕਰ ਦਿਓ, ਵਾਪਸ ਆ ਜਾਓ। ਉਸ ਤੋਂ ਬਾਅਦ ਤੁਸੀਂ ਦੇਖੋਗੇ ਕਿ ਤੁਹਾਡੀ ਜਿਹੜੀ ਵੀਡੀਓ ਦੀ ਜਿਹੜੀ ਮੋਨੋਟਾਈਜੇਸ਼ਨ ਹੈ ਬੰਦ ਹੈ। ਉਸ ਤੋਂ ਬਾਅਦ ਤੁਸੀਂ ਕਰਨਾ ਕੀ ਹੈ? ਸੀ ਡਿਟੇਲ 'ਚ ਚੱਲ ਜਾਣਾ, ਪਾਰਟਨਰ ਮੋਨੋਟਾਈਜੇਸ਼ਨ ਪਾਲਿਸੀ ਨੂੰ ਕਲਿੱਕ ਕਰਨਾ। ਕਲਿੱਕ ਕਰਨ ਤੋਂ ਬਾਅਦ ਤੁਸੀਂ ਇੱਥੇ ਇੱਕ ਸਬਮਿਟ ਅਪੀਲ ਦਾ ਆਪਸ਼ਨ ਹੋਊਗਾ, ਫੇਸਬੁੱਕ ਨੂੰ ਆਪਾਂ ਕਿਵੇਂ ਅਪੀਲ ਕਰ ਸਕਦੇ ਹਾਂ, ਇੱਥੇ ਕਲਿੱਕ ਕਰ ਦੇਣਾ। ਕਲਿੱਕ ਕਰਨ ਤੋਂ ਬਾਅਦ ਥੱਲੇ ਫਾਰਮ ਖੁੱਲ੍ਹ ਜੂਗਾ। ਦੇਖ ਸਕਦੇ ਹੋ ਤੁਸੀਂ, ਥੱਲੇ ਜਾ ਕੇ ਦਿਸ ਫਾਰਮ ਆਏਗਾ, ਅਪੀਲ ਬਾਏ ਦਿਸ ਫਾਰਮ, ਇੱਥੇ ਜਾ ਕੇ ਤੁਸੀਂ ਕਲਿੱਕ ਕਰ ਦੇਣਾ। ਕਲਿੱਕ ਕਰਨ ਤੋਂ ਬਾਅਦ ਇੱਥੇ ਦੋ ਤਰ੍ਹਾਂ ਦੇ ਜਿਹੜੀਆਂ ਪਾਲਿਸੀ ਇਸ਼ੂ ਨੇ, ਕੰਟੈਂਟ ਔਰ ਪਾਰਟਨਰ। ਜਿਹੜੀ ਪਾਲਿਸੀ ਇਸ਼ੂ ਉੱਤੇ ਤੁਸੀਂ ਕਲਿੱਕ ਕਰ ਲੈਣਾ। ਜੇ ਪਾਰਟਨਰ ਮੋਨੋਟਾਈਜੇਸ਼ਨ ਪਾਲਿਸੀ ਇਸ਼ੂ ਹੈ ਤਾਂ ਪਾਰਟਨਰ ਤੇ ਕਲਿੱਕ ਕਰ ਦੇਣਾ, ਜੇ ਕੰਟੈਂਟ ਦਾ ਤਾਂ ਕੰਟੈਂਟ ਤੇ ਕਲਿੱਕ ਕਰ ਦੇਣਾ। ਇਸ ਤਰ੍ਹਾਂ ਹੀ ਤੁਸੀਂ ਫੇਸਬੁੱਕ ਜਿਹੜਾ ਪੇਜ ਹੈ ਤੁਹਾਡਾ, ਉਹਦਾ ਲਿੰਕ ਕਾਪੀ ਕਰਕੇ ਇੱਥੇ ਪੇਸਟ ਕਰ ਦੇਣਾ। ਇਸ ਤੋਂ ਥੱਲੇ ਜਿਹੜੀ ਵੀਡੀਓ ਤੁਹਾਡੀਆਂ ਫੇਸਬੁੱਕ ਦੇ ਉੱਤੇ ਅਪਲੋਡ ਨੇ, ਉਹਦਾ ਕਾਪੀ ਲਿੰਕ ਕਰਕੇ ਇੱਥੇ ਪੇਸਟ ਕਰ ਦੇਣਾ। ਸਿੰਪਲ ਤੁਸੀਂ ਇਸ ਨੂੰ ਸੈਂਡ ਕਰ ਦੇਣਾ। ਸੈਂਡ ਕਰਨ ਤੋਂ ਬਾਅਦ ਇਹ ਤੁਹਾਡੀ ਜਿਹੜੀ ਅਪੀਲ ਹੈ, ਉਹ ਤੁਹਾਡੀ ਫੇਸਬੁੱਕ ਟੀਮ ਕੋਲ ਚੱਲ ਜੂਗੀ। ਉਸ ਤੋਂ ਬਾਅਦ ਉਹ ਰਿਵਿਊ ਕਰਨਗੇ, ਦੋ ਜਾਂ ਤਿੰਨ ਦਿਨਾਂ ਦੇ ਵਿੱਚ ਤੁਹਾਡਾ ਜਿਹੜਾ ਪੇਜ ਹੈ ਉਹ ਬਿਲਕੁਲ ਠੀਕ ਹੋ ਜਾਊਗਾ। ਸਕਦੇ ਤੁਹਾਡਾ ਜਿਹੜਾ ਪੇਜ ਹੈ, ਜਿਹੜਾ ਪੇਜ ਹੈਲਥ ਹੈ, ਪੇਜ ਸਟੇਟਸ ਹੈ, ਬਿਲਕੁਲ ਗ੍ਰੀਨ ਹੈ, ਨੋ ਵਾਇਲੇਸ਼ਨ। ਐਦਾਂ ਤੁਸੀਂ ਆਪਣੇ ਪੇਜ ਨੂੰ ਤੁਸੀਂ ਠੀਕ ਕਰ ਸਕਦੇ ਹੋ।
ਮੇਰੇ ਵੱਲੋਂ ਜੇ ਦਿੱਤੀ ਗਈ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਸ਼ੇਅਰ ਕਰ ਦਿਓ।